ਜਿੱਥੇ ਸਰਕਾਰਾਂ ਜਿਹੜੀਆਂ ਨਸ਼ੇ ਰੋਕਣ ਲੱਗੀਆਂ ਹੋਈਆਂ, ਪ੍ਰਸ਼ਾਸਨ ਨਸ਼ਿਆਂ ਦੇ ਉੱਤੇ ਠੱਲ੍ਹ ਪਾਉਣ ਲੱਗਾ ਆ, ਉੱਥੇ ਹੀ ਇਹ ਨੌਜਵਾਨ ਪਤਾ ਨਹੀਂ ਕਿਹੜੇ ਯਾਰ ਕਿਹੜੇ ਗਰਕ ਦੇ ਵਿੱਚ ਤੁਰੇ ਹੋਏ ਆ। ਅਸੀਂ ਇੱਥੋਂ ਲੰਘਦੇ ਪਏ ਸੀਗੇ, ਮੇਰੀ ਅਚਾਨਕ ਧਿਆਨ ਵੱਜਾ। ਤੇਰਾ ਚਿਹਰਾ ਆਪਾਂ ਬਲਰ ਕਰਾਂਗੇ, ਦਿਖਾਵਾਂਗੇ ਨਹੀਂ।
Right sir.
ਇਹ ਤੇਰੇ ਨਾਲ ਆਪਣੀ ਜਿਹੜੀ ਆ ਕਮਿਟਮੈਂਟ ਆ।
ਸਰ, ਜਦੋਂ ਤੁਸੀਂ ਆਏ ਹੋ ਨਾ ਸਰ, ਉਦੋਂ ਉਹ ਜਿਹੜਾ ਦੂਸਰਾ ਮੁੰਡਾ ਦੌੜਿਆ ਗਿਆ ਨਾ, ਜਿਹੜਾ ਗੋਲੀਆਂ ਗਿਣਦਾ ਪਿਆ, ਜਿਹੜੀ ਨਸ਼ਾ ਛੁਡਾਊ ਕੇਂਦਰ ਤੋਂ ਮਿਲਦੀਆਂ, ਉਹ ਗੋਲੀਆਂ ਇੱਥੇ ਗਿਣਤੀ ਹੋ ਰਹੀ ਸੀਗੀ। ਧੜੱਲੇ ਨਾਲ ਕੰਮ ਚੱਲ ਰਿਹਾ ਸੁਜਾਨਪੁਰ ਚ ਗੋਲੀਆਂ ਦਾ। ਠੀਕ ਹੈ ਸਰ।
ਪਰ ਮੈਨੂੰ ਇੱਕ ਗੱਲ ਦੱਸ, ਨਸ਼ਾ ਤੈਂ ਵੀ ਕੀਤਾ?
ਮੈਂ ਸਰ ਭੰਗ ਮਲਦਾ, ਮੈਂ ਪੀਤਾ ਨਹੀਂ ਹਜੇ, ਮੈਂ ਭੰਗ ਮਲੀ ਹੈ, ਦੇਖੋ ਛੋਟਾ।
ਅੱਤ ਦੀ ਗਰਮੀ ਪੈਣ ਡਈ ਆ, ਲੋਕਾਂ ਕੋਲ ਉਦਾਂ ਨਹੀਂ ਖੜੇ ਹੋਇਆ ਜਾਂਦਾ। ਤੂੰ ਆ ਏਡੀ ਯਾਰ ਆ ਕਿਹੜੀ
ਗਲਤੀ ਨਾ, ਚਲੋ ਸਰ।
ਕਲੇਸ਼ ਚ ਨਹੀਂ।
ਗਲਤੀ ਸਰ ਇਦਾਂ ਕਿ ਤੁਹਾਡੇ ਆਪਾਂ ਬੱਚੇ ਵਾਂਗੂ ਆ, ਬੱਚੇ ਵਾਂਗੂ ਹੀ ਰਹਿਣਾ ਆ।
ਆ ਸੁਣ, ਜਾਨ ਜਾਣੀ ਆ ਤੇਰੀ ਜਾਣੀ ਆ।
ਮੈਂ ਮਾਫੀ।
ਸਿਹਤ ਖਰਾਬ ਹੋਣੀ ਤੇਰੀ ਹੋਣੀ ਆ, ਮੇਰਾ ਕੱਖ ਨਹੀਂ ਜਾਣਾ। ਸਿਖਰ ਦੁਪਹਿਰੇ ਤੁਸੀਂ ਇੱਥੇ ਬੈਠੇ ਪਏ ਹੋ, ਕੋਈ ਗੋਲੀਆਂ ਗਿਣਦਾ ਪਿਆ, ਕੋਈ ਭੰਗ ਮਲਦਾ ਪਿਆ। ਯਾਰ ਕਿਹੜੇ ਤੁਸੀਂ ਇਹ ਕੰਮਾਂ 'ਚ ਪਏ ਹੋ ਯਾਰ? ਮੇਰਾ ਵੀਰ ਕਹਿ ਰਿਹਾ ਵੀ ਮੈਂ ਪ੍ਰਸ਼ਾਸਨ ਨੂੰ ਕਿਹਾ, ਮੈਂ ਫਲਾਣੇ ਨੂੰ ਕਿਹਾ, ਮੈਂ ਧਮਕੜੇ ਨੂੰ ਕਿਹਾ, ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਉਹ ਯਾਰ ਉਹ ਐਕਸ਼ਨ ਤਾਂ ਤਾਂ ਲੈਣ ਜੇ ਤੂੰ ਸੁਧਰ ਗਿਆ ਹੋਵੇਂ। ਇਦਾਂ ਦਾ ਨੌਜਵਾਨ ਆ ਵੀ ਇਹਨੂੰ ਮਾੜਾ ਜਿਹਾ ਐਂ ਕਰਕੇ ਹਿਲਾਓ ਨਾ, ਐਂ ਕਰਕੇ ਤੇਰੀਆਂ ਪੂਰੀਆਂ ਆਂਦਰਾਂ ਹਿਲਦੀਆਂ ਹੋਣੀਆਂ, ਹਨਾ? ਇਹਨੇ ਕੀਤਾ ਕਾਹਦੇ ਨਾਲ ਆ? ਸਿਰਫ ਆ ਨਸ਼ਿਆਂ ਪੱਤਿਆਂ ਨਾਲ। ਤੇ ਨਸ਼ੇ ਪੱਤੇ 'ਚ ਹੀ ਸੈੱਟ ਰਹਿਣਾ ਤਾਂ ਫੇਰ ਯਾਰ ਤੇਰੀ ਮਰਜ਼ੀ ਹੈ।
ਨਹੀਂ ਨਹੀਂ ਸਰ, ਤੁਹਾਨੂੰ ਵਾਅਦਾ ਕਰਦਾ ਮੈਂ ਕਿ ਜ਼ਿੰਦਗੀ ਦੇ ਵਿੱਚ ਕਦੀ ਸਰ ਇਹ ਚੀਜ਼ ਨੂੰ ਹੱਥ ਨਹੀਂ ਲਾਵਾਂਗਾ।
ਵਾਅਦੇ ਯਾਰ, ਵਾਅਦੇ ਵੂਦੇ ਤਾਂ ਤੂੰ ਹੋਰਾਂ ਨਾਲ ਵੀ ਕਈਆਂ ਨਾਲ ਕੀਤੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਇਸ ਵੇਲੇ ਸੁਜਾਨਪੁਰ ਦੇ ਉਸ ਰਸਤੇ ਦੇ ਵਿੱਚ ਖੜੇ ਆ ਜੋ ਕਿ ਜਿਹੜਾ ਆ ਮਲਕਪੁਰ ਤੋਂ ਅੰਦਰ ਨੂੰ ਆਉਂਦਾ ਛੋਟਾ ਰਾਹ ਆ। ਇਹ ਰਾਹ ਦੇ ਵਿੱਚ ਜਿਹੜਾ ਸ਼ਮਸ਼ਾਨ ਘਾਟ ਜਿਹੜਾ ਸੁਜਾਨਪੁਰ ਦਾ ਉਹ ਵੀ ਪੈਂਦਾ ਆ। ਤੇ ਇਸ ਰਸਤੇ ਥਾਣੀ ਆ ਰਹੇ ਸੀਗੇ ਤੇ ਆਪਾਂ ਇਸ ਜਗ੍ਹਾ ਤੇ ਤੁਹਾਨੂੰ ਪਹਿਲਾਂ ਏਰੀਆ ਤੁਹਾਨੂੰ ਦਿਖਾ ਦਈਏ ਕਿ ਸਾਹਮਣੇ ਇਸਰੋ ਰਿਜ਼ੋਰਟ ਆ, ਤੁਸੀਂ ਮਗਰ ਦੇਖ ਸਕਦੇ ਹੋ ਇਸਰੋ ਰਿਜ਼ੋਰਟ ਆ, ਜਿੱਥੋਂ ਅਸੀਂ ਲੰਘਦੇ ਆ ਰਹੇ ਸੀਗੇ। ਤੇ ਇੱਥੋਂ ਆਉਂਦੇ ਆਉਂਦੇ ਕੁਝ ਨੌਜਵਾਨ ਜਿਹੜੇ ਆ ਉਹ ਕੁਝ ਪੰਨੀਆਂ ਜਾਂ ਲਿਫਾਫੇ ਜਿਹੜੇ ਆ ਉਹ ਫੜ ਕੇ ਬੈਠੇ ਹੋਏ ਸੀਗੇ। ਜਦੋਂ ਅਸੀਂ ਉਹਨਾਂ ਕੋਲ ਪਹੁੰਚੇ ਆ ਤੇ ਉਹ ਨੌਜਵਾਨ ਜਿਹੜੇ ਆ ਮੌਕੇ ਤੋਂ ਹੀ ਉੱਥੋਂ ਭੱਜਦੇ ਨਜ਼ਰ ਆਏ, ਨੱਠ ਗਏ। ਸਾਡੇ ਕੋਲੋਂ ਇਹ ਗਲਤੀ ਹੋਈ ਕਿ ਉਹਨਾਂ ਦੀ ਵੀਡੀਓ ਜਿਹੜੀ ਆ ਉਸੇ ਵੇਲੇ ਸ਼ੂਟ ਨਹੀਂ ਕੀਤੀ ਗਈ, ਕਿਉਂਕਿ ਅਸੀਂ ਉਹਨਾਂ ਨੂੰ ਰੋਕਣ ਦੇ ਵਿੱਚ ਜਿਹੜੇ ਆ ਉਹ ਲੱਗੇ ਹੋਏ ਸੀ ਵੀ ਗੱਲ ਕਰ ਜਾਓ ਸਾਡੇ ਨਾਲ, ਸੁਣ ਜਾਓ, ਗੱਲ ਸੁਣ ਜਾਓ, ਤੇ ਉਹ ਯਕਦਮ ਨੱਠਦੇ ਹੋਏ ਨਜ਼ਰ ਉੱਥੋਂ ਆਏ। ਪਰ ਇੱਕ ਨੌਜਵਾਨ ਜਿਹੜਾ ਸਾਡੇ ਨਾਲ ਇੱਥੇ ਖੜਾ ਆ, ਇਹ ਬਾਈ ਵੀ ਉਹਨਾਂ ਨਾਲ ਹੀ ਬੈਠਾ ਹੋਇਆ ਸੀਗਾ ਤੇ ਆਪਾਂ ਇਹਨਾਂ ਗੱਲ ਕਰ ਲੈਂਦੇ ਹਾਂ। ਬਾਈ, ਕੀ ਕਰਦੇ ਸੀਗੇ ਤੁਸੀਂ ਇੱਥੇ?
ਬਾਈ, ਮੈਂ ਡੀਜੇ ਦਾ ਕੰਮ, ਅੱਛਾ, ਮੈਂ ਡੀਜੇ ਦਾ ਕੰਮ ਕਰਦਾ। ਜੋ ਬੋਲਾਂਗਾ ਸੱਚ ਬੋਲਾਂਗਾ। ਮੈਂ ਵੀ ਸਨਾਤਨੀ ਆ ਤੇ ਮੈਂ ਆਪਣੇ ਆਪ ਨੂੰ ਹਿੰਦੁਸਤਾਨ ਦਾ ਇੱਕ ਉਹ ਮਤਲਬ ਕਿ ਕੀੜਾ ਸਮਝਦਾ ਕਿ ਮੈਂ ਹਿੰਦੁਸਤਾਨ ਦਾ ਲੂਣ ਖਾਦਾ ਤੇ ਮੈਂ ਹਿੰਦੁਸਤਾਨ ਦੀ ਹੀ ਖਾਣੀ ਹੈ।
ਕਰ ਕੀ ਰਹੇ ਸੀ ਇੱਥੇ?
ਸਰ, ਇੱਥੇ ਮੁੰਡੇ ਬਹਿ ਕੇ ਉਹਨਾਂ ਨੇ ਗੋਲੀਆਂ ਗਿਣਦੇ ਪਏ ਸੀਗੇ, ਜਿਹੜੀ ਨਸ਼ਾ ਛਡਾਊ ਕੇਂਦਰ ਤੋਂ ਮਿਲਦੀਆਂ, ਉਹ ਗੋਲੀਆਂ ਇੱਥੇ ਗਿਣਤੀ ਹੋ ਰਹੀ ਸੀਗੀ। ਤੇ ਸਰ, ਝੂਠ ਨਹੀਂ ਬੋਲਣਾ, ਨਾਲ ਇੱਕ ਮੁੰਡਾ ਆਪਣਾ, ਉਹ ਭੰਗ ਪੀਂਦਾ, ਭੰਗ ਭੁੰਗ ਮਲੀ ਉਹਨਾਂ ਨੇ। ਤੇ ਸਰ, ਜਦੋਂ ਤੁਸੀਂ ਆਏ ਹੋ ਨਾ ਸਰ, ਉਦੋਂ ਉਹ ਜਿਹੜਾ ਦੂਸਰਾ ਮੁੰਡਾ ਦੌੜਿਆ ਗਿਆ, ਜਿਹੜਾ ਗੋਲੀਆਂ ਗਿਣਦਾ ਪਿਆ ਸੀ, ਉਹ ਦੌੜ ਗਿਆ ਇੱਥੋਂ। ਧੜੱਲੇ ਨਾਲ ਕੰਮ ਚੱਲ ਰਿਹਾ ਸੁਜਾਨਪੁਰ 'ਚ ਗੋਲੀਆਂ ਦਾ। ਬੰਦੇ ਧੜੱਲੇ ਨਾਲ ਵੇਚ ਰਹੇ ਆ। ਨਸ਼ਾ ਛਡਾਊ ਕੇਂਦਰ ਦੀ ਜਿਹੜੀ ਫ੍ਰੀ ਦਵਾਈ ਕਿਸੇ ਨੂੰ ਮਿਲਦੀ ਜੀਭ ਥੱਲੇ ਰੱਖਣ ਵਾਲੀ, ਉਹ 50 ਦੀ, 100 ਰੁਪਏ ਦੀ ਧੜੱਲੇ ਨਾਲ ਵਿਕ ਰਹੀ ਹੈ ਸੁਜਾਨਪੁਰ। ਪਰ ਸੁਜਾਨਪੁਰ ਦਾ ਜਿਹੜਾ ਪ੍ਰਸ਼ਾਸਨ ਆ, ਸੁੱਤਾ ਪਿਆ। ਕਈ ਬੰਦਿਆਂ ਦੀਆਂ ਆਪਾਂ ਮੁਲਾਜ਼ਮਾਂ ਨਾਲ ਗੱਲ ਵੀ ਕੀਤੀ, ਸਰ, ਇੱਦਾਂ ਦਾ, ਪਰ ਕਿਸੇ ਤੇ ਕੋਈ ਐਕਸ਼ਨ ਨਹੀਂ ਹੋਇਆ। ਭਗਵੰਤ ਮਾਨ ਸਾਹਿਬ ਨੇ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ।
ਅੱਛਾ, ਮੇਰੀ ਗੱਲ ਸੁਣੋ, ਆਪਾਂ ਯੁੱਧ ਨਸ਼ਿਆਂ ਵਿਰੁੱਧ ਤਾਂ ਬਾਅਦ ਚ ਗੱਲ ਕਰਦੇ ਆ। ਮੇਰਾ ਵੀਰ, ਤੇਰਾ ਚਿਹਰਾ ਆਪਾਂ ਬਲਰ ਕਰਾਂਗੇ, ਦਿਖਾਵਾਂਗੇ ਨਹੀਂ।
Right sir.
ਇਹ ਤੇਰੇ ਨਾਲ ਆਪਣੀ ਜਿਹੜੀ ਆ ਕਮਿਟਮੈਂਟ ਆ।
ਠੀਕ ਹੈ ਸਰ।
ਪਰ ਮੈਨੂੰ ਇੱਕ ਗੱਲ ਦੱਸ, ਨਸ਼ਾ ਤੈਂ ਵੀ ਕੀਤਾ?
ਮੈਂ ਸਰ ਭੰਗ ਮਲਦਾ, ਮੈਂ ਪੀਤਾ ਨਹੀਂ ਹਜੇ, ਮੈਂ ਭੰਗ ਮਲੀ ਹੈ। ਦੇਖੋ, ਛੋਟਾ ਜਿਹਾ ਦਾਣਾ ਆਪਣੇ ਨੂੰ ਬਣਾਇਆ, ਉਹ ਬੂਟਾ।
ਆ ਤੁਹਾਨੂੰ ਤਸਵੀਰ ਦਿਖਾਈ ਨੇ, ਇੱਕ ਮਿੰਟ ਦਿਖਾ ਦੇ ਮੇਰਾ ਵੀਰ। ਆ ਇਹਨੇ ਬਾਈ ਨੇ ਜਿਹੜਾ ਆ ਇੱਥੇ ਭੰਗ ਮਲ ਕੇ ਰੱਖੀ ਹੋਈ ਆ ਤੇ ਇਹਦਾ ਭੰਗ ਦਾ ਜਿਹੜਾ ਸੇਵਨ। ਬਾਈ, ਤੈਨੂੰ ਯਾਰ ਲੱਗਦਾ ਨਹੀਂ ਹੈਗਾ? ਮੇਰੀ ਗੱਲ ਸੁਣ, ਕਿੰਨੀ ਉਮਰ ਆ ਤੇਰੀ?
ਮੇਰੀ ਭਾਜੀ 32 ਸਾਲ ਉਮਰ ਹੈ।
32 ਸਾਲਾਂ ਦਾ ਯਾਰ ਤੂੰ ਨੌਜਵਾਨ ਆ, ਹਨਾ? ਅੱਤ ਦੀ ਗਰਮੀ ਪੈਣ ਡਈ ਆ, ਲੋਕਾਂ ਕੋਲ ਉਦਾਂ ਨਹੀਂ ਖੜੇ ਹੋਇਆ ਜਾਂਦਾ। ਤੂੰ ਆ ਏਡੀ ਯਾਰ ਆ ਕਿਹੜੀ
ਗਲਤੀ ਨਾ, ਚਲੋ ਸਰ, ਗਲਤੀ ਸਰ ਇਦਾਂ ਕਿ ਤੁਹਾਡੇ ਆਪਾਂ ਬੱਚੇ ਵਾਂਗੂ ਆ, ਬੱਚੇ ਵਾਂਗੂ ਹੀ ਰਹਿਣਾ ਆ।
ਕਲੇਸ਼ ਚ ਨਹੀਂ।
ਪਰ ਚਲੋ ਮੈਂ
ਮੇਰੀ ਗੱਲ ਸੁਣ, ਜਾਨ ਜਾਣੀ ਆ ਤੇਰੀ ਜਾਣੀ ਆ।
ਮੈਂ ਮਾਫੀ
ਸਿਹਤ ਖਰਾਬ ਹੋਣੀ ਤੇਰੀ ਹੋਣੀ ਆ, ਮੇਰਾ ਕੱਖ ਨਹੀਂ ਜਾਣਾ, ਠੀਕ ਆ? ਪਰ ਜਿਸ ਹਾਲਾਤਾਂ ਦੇ ਵਿੱਚ ਯਾਰ ਤੁਸੀਂ ਇੱਥੇ ਸਿਖਰ ਦੁਪਹਿਰੇ ਤੁਸੀਂ ਇੱਥੇ ਬੈਠੇ ਪਏ ਹੋ, ਕੋਈ ਗੋਲੀਆਂ ਗਿਣਦਾ ਪਿਆ, ਕੋਈ ਭੰਗ ਮਲਦਾ ਪਿਆ, ਯਾਰ ਕਿਹੜੇ ਤੁਸੀਂ ਇਹ ਕੰਮਾਂ 'ਚ ਪਏ ਹੋ ਯਾਰ? ਯਾਰ ਘਰਦਿਆਂ, ਮੈਨੂੰ ਗੱਲ ਦੱਸ, ਘਰਦਿਆਂ ਲਈ ਇਹ ਤੁਸੀਂ, ਘਰਦਿਆਂ ਨੇ ਇਹ ਸੋਚਿਆ ਸੀ ਤੁਹਾਡੇ ਲਈ ਯਾਰ?
ਸਰ, ਮੈਂ ਸੌਰੀ ਫੀਲ ਕਰਦਾ ਹਾਂ ਕਿ ਸਰ ਅੱਗੇ ਤੋਂ ਕੋਈ ਗਲਤੀ ਨਹੀਂ ਹੋਏਗੀ ਮੇਰੇ ਕੋਲ। ਜੇ ਮੇਰੇ ਕੋਲ ਗਲਤੀ ਹੋ ਗਈ ਹੈ, ਮੈਂ ਸਰ ਸੌਰੀ ਫੀਲ ਕਰਦਾ ਤੇ ਨਾਲ ਮੈਂ ਕੰਨ ਫੜ ਕੇ ਕਹਿੰਦਾ ਕਿ ਜ਼ਿੰਦਗੀ ਦੇ ਵਿੱਚ
ਤੂੰ ਮੇਰਾ ਵੀਰ ਕਹਿ ਰਿਹਾ ਵੀ ਮੈਂ ਪ੍ਰਸ਼ਾਸਨ ਨੂੰ ਕਿਹਾ, ਮੈਂ ਫਲਾਣੇ ਨੂੰ ਕਿਹਾ, ਮੈਂ ਧਮਕੜੇ ਨੂੰ ਕਿਹਾ, ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਉਹ ਯਾਰ, ਉਹ ਐਕਸ਼ਨ ਤਾਂ ਤਾਂ ਲੈਣ ਜੇ ਤੂੰ ਸੁਧਰ ਗਿਆ ਹੋਵੇਂ।
ਸਰ, ਮੈਨੂੰ ਗੰਦੀ ਆਦਤ ਭੰਗ ਦੀ ਪੈ ਗਈ ਦੀ ਹੈ, ਪਰ ਮੈਂ ਛੱਡ ਦਾਂਗਾ, ਨਹੀਂ ਅੱਗੇ ਤੋਂ ਇਹਨੂੰ ਹੱਥ ਲਾਵਾਂਗਾ। ਮੈਂ ਸਰ ਇਹ ਹੋਰ ਕੋਈ ਨਸ਼ਾ ਹੀ ਨਹੀਂ ਕੀਤਾ ਕਦੀ।
ਅੱਛਾ, ਜਿਹੜੇ ਭੱਜ ਕੇ ਗਏ ਆ, ਉਹ ਕੀ ਕਰਨ ਕੀ ਡੇ ਸੀ ਇੱਥੇ?
ਉਹ ਸਰ ਜਿਹੜੇ ਭੱਜ ਕੇ ਗਏ ਆ, ਤੁਹਾਨੂੰ ਦੱਸਿਆ ਨਾ, ਉਹ ਗੋਲੀਆਂ ਗਿਣਦੇ ਪਏ ਸੀ ਇੱਥੇ ਬਹਿ ਕੇ ਸੈਂਟਰ ਵਾਲੀਆਂ, ਤੇ ਹੋਰ ਵੀ ਦਵਾਈ ਸੀ ਉਹਨਾਂ ਕੋਲ। ਉਹ ਇੱਥੋਂ ਸਸਤੇ ਭਾਅ ਦਵਾਈ ਖਰੀਦ ਕੇ ਤੇ ਉਹ ਮਹਿੰਗੇ ਭਾਅ ਵੇਚਦੇ ਆ।
ਅੱਛਾ, ਕਿੱਥੋਂ ਖਰੀਦਦੇ, ਕਿੱਥੋਂ?
ਖਰੀਦਦੇ ਆ, ਸੈਂਟਰ ਦੇ ਬਾਹਰ ਖਲੋ ਗਏ, ਬਾਅਦ ਚੋਂ ਕਿ ਜਿਹੜਾ ਬੰਦਾ ਦਵਾਈ ਨਹੀਂ ਖਾਂਦਾ, ਉਹ ਵੇਚ ਦਿੰਦਾ ਆ।
ਅੱਛਾ।
ਪਠਾਨਕੋਟ ਤੋਂ ਨੋਰਮਲੀ ਇਹ ਦਵਾਈ ਮਿਲ ਜਾਂਦੀ ਹੈ। ਜੇ ਆਪਾਂ ਕਿਸੇ ਦੇ ਆਧਾਰ ਕਾਰਡ ਤੇ ਆਈਡੀ ਬਣੀ ਹੋਈ ਆ, ਬੰਦਿਆਂ ਨੂੰ ਆਈਡੀ ਤੇ ਮਿਲਦੀ ਆ, ਪਰ ਉੱਥੋਂ ਦੇ ਕੀ ਕਰਦੇ ਬੰਦੇ, ਕਿਸੇ ਦੇ ਆਧਾਰ ਕਾਰਡ ਦੀ ਫੋਟੋ ਖਿੱਚ ਲਈ, ਦਵਾਈ ਵੀ ਕਿਸੇ ਦੀ ਲੈ ਲਈ, 50 ਰੁਪਏ ਦੀ ਗੋਲੀ ਖਰੀਦ ਲਈ ਕਿਸੇ, ਇੱਦਾਂ ਉਹ ਇਕੱਠੀਆਂ ਕਰਕੇ ਤੇ ਫਿਰ ਇੱਥੇ ਆ ਕੇ ਉਹ ਧੜੱਲੇ ਨਾਲ ਵੇਚ ਰਹੇ ਆ, ਉਹ ਵੀ ਡਬਲ ਰੇਟ 'ਚ, 200 ਰੁਪਏ ਦੀ ਦਿੰਦੇ ਆ ਇੱਕ ਗੋਲੀ ਰਾਤ ਨੂੰ।
ਇਹ ਕਿਹੜਾ ਰੋਡ ਕਿਹੜਾ ਪੈਂਦਾ ਇਹ, ਕਿ ਇਹਨੂੰ ਕੀ ਨਾਮ ਹੈ?
ਇਹ ਸਰ, ਇਹ ਇਸਰੋ ਪੈਲੇਸ ਆ, ਇਹ ਗਊਸ਼ਾਲਾ ਹੈ ਸੁਜਾਨਪੁਰ ਦੀ। ਗਊਸ਼ਾਲਾ ਦੇ ਬਿਲਕੁਲ ਨਾਲ ਆਪਾਂ ਖਲੋਤੇ ਆ। ਇਹ ਜਿਹੜਾ ਮਲਕਪੁਰ ਨੂੰ ਸਰ ਤੁਸੀਂ ਦੱਸਿਆ ਮਲਕਪੁਰ ਨੂੰ ਚੱਲ ਗਿਆ, ਇਹ ਜਿਹੜਾ ਆ ਮਤਲਬ ਕਿ ਡਿਫੈਂਸ ਰੋਡ ਤੇ ਜਾ ਕੇ ਮਿਲਦਾ ਆ ਰੋਡ।
ਯਾਰ ਮੈਂ ਤੁਹਾਨੂੰ ਦੱਸਾਂ ਵੀ ਇਹ ਇਦਾਂ ਦਾ ਨੌਜਵਾਨ ਆ ਵੀ ਇਹਨੂੰ ਮਾੜਾ ਜਿਹਾ ਐਂ ਕਰਕੇ ਹਿਲਾਓ ਨਾ, ਐਂ ਕਰਕੇ, ਤੇਰੀਆਂ ਪੂਰੀਆਂ ਆਂਦਰਾਂ ਹਿਲਦੀਆਂ ਹੋਣੀਆਂ ਆ, ਹਨਾ? ਇਹਨੇ ਕੀਤਾ ਕਾਹਦੇ ਨਾਲ ਆ? ਸਿਰਫ ਆ ਨਸ਼ਿਆਂ ਪੱਤਿਆਂ ਨਾਲ, ਹਨਾ? ਨਸ਼ੇ ਯਾਰ ਜਿੱਥੇ ਸਰਕਾਰਾਂ ਜਿਹੜੀਆਂ ਨਸ਼ੇ ਰੋਕਣ ਲੱਗੀਆਂ ਹੋਈਆਂ, ਪ੍ਰਸ਼ਾਸਨ ਨਸ਼ਿਆਂ ਦੇ ਉੱਤੇ ਠੱਲ ਪਾਉਣ ਲੱਗਾ ਆ, ਉੱਥੇ ਹੀ ਇਹ ਨੌਜਵਾਨ ਪਤਾ ਨਹੀਂ ਕਿਹੜੇ ਯਾਰ ਕਿਹੜੇ ਗਰਕ ਦੇ ਵਿੱਚ ਤੁਰੇ ਹੋਏ ਆ। ਅਸੀਂ ਇੱਥੋਂ ਲੰਘਦੇ ਪਏ ਸੀਗੇ, ਮੇਰੀ ਅਚਾਨਕ ਧਿਆਨ ਵੱਜਾ। ਮੈਂ ਕੋਸ਼ਿਸ਼ ਕੀਤੀ ਵੀ ਉਹਨੂੰ ਰੋਕਣ ਦੀ, ਉਹ ਬੰਦਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਯਾਰ ਤੁਸੀਂ ਰੁਕੋ, ਗੱਲ ਤਾਂ ਸੁਣ ਕੇ ਜਾਓ ਮੇਰੀ, ਪਰ ਉਹ ਨਹੀਂ, ਉਹਨਾਂ ਨੇ ਗੱਲ ਨਹੀਂ ਸੁਣੀ ਹੈਗੀ। ਭੱਜਦੇ ਇਦਾਂ ਭੱਜੇ ਆ ਜਿੱਦਾਂ ਬੰਦੂਕ ਚੋਂ ਗੋਲੀ ਨਿਕਲ ਕੇ ਭੱਜਦੀ ਹੁੰਦੀ ਆ। ਗਲਤ ਸੀਗੇ ਤਾਂ ਭੱਜੇ ਆ। ਇਹਨੇ ਭੱਜਣਾ ਤਾਂ ਇਹਨੇ ਵੀ ਸੀਗਾ, ਪਰ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਜਿਹੜਾ ਇਹ ਬਾਈ ਰੁਕਿਆ। ਪਰ ਇਹਦੇ ਤਾਂ ਵੀ ਹੌਸਲੇ ਨੂੰ ਮੈਂ ਜਿਹੜਾ ਆ ਉਹ ਸਲਾਮ ਕਰਦਾ ਵੀ ਇਹਨੇ ਖੜੇ ਹੋ ਕੇ ਗੱਲ ਸੁਣੀ ਆ ਤੇ ਕੀਤੀ ਆ। ਅੱਗੇ ਮੰਨਣਾ ਨਹੀਂ ਮੰਨਣਾ ਇਹਦੀ ਮਰਜ਼ੀ ਆ, ਪਰ ਮੈਂ ਬਾਈ ਤੈਨੂੰ ਇੱਕ ਗੱਲ ਦੱਸ ਦਿਆਂ, ਸੁਣ, ਇਹ ਜਾਨ ਤੇਰੀ ਜਾਣੀ ਆ, ਗਰਕ ਤੈਂ ਹੋਣਾ ਆ, ਸਾਡਾ ਜਾਂ ਕਿਸੇ ਹੋਰ ਦਾ ਕਿਸੇ ਦਾ ਕੱਖ ਨਹੀਂ ਜਾਣਾ। ਕਿਸੇ ਨੂੰ ਕਹਿਣ ਤੋਂ ਪਹਿਲਾਂ ਆਪਣਾ ਆਪ ਸੈੱਟ ਕਰ। ਜੇ ਤੂੰ ਸੈੱਟ ਹੋ ਗਿਆ, ਅਗਾੜੀ ਕਿਸੇ ਨੂੰ ਸੈੱਟ ਕਰ ਪਾਏਗਾ।
ਠੀਕ ਹੈ ਸਰ।
ਨਹੀਂ ਤੈਂ ਤਾਂ ਇੱਦਾਂ ਜੇ ਦਾਰੂ ਨਸ਼ੇ ਪੱਤੇ 'ਚ ਸੈੱਟ ਰਹਿਣਾ ਤਾਂ ਫਿਰ ਯਾਰ ਤੇਰੀ ਮਰਜ਼ੀ ਆ।
ਨਹੀਂ ਨਹੀਂ ਸਰ, ਤੁਹਾਨੂੰ ਵਾਅਦਾ ਕਰਦਾ ਮੈਂ ਕਿ ਜ਼ਿੰਦਗੀ ਦੇ ਵਿੱਚ ਕਦੀ ਸਰ ਇਹ ਚੀਜ਼ ਨੂੰ ਹੱਥ ਨਹੀਂ ਲਾਵਾਂਗਾ।
ਵਾਅਦੇ ਯਾਰ, ਵਾਅਦੇ ਵੂਦੇ ਤਾਂ ਤੂੰ ਹੋਰਾਂ ਨਾਲ ਵੀ ਕਈਆਂ ਨਾਲ ਕੀਤੇ ਹੋਣਗੇ।
ਸਰ, ਮੈਂ ਆਪਣੇ ਆਪ ਨੂੰ ਨਾ, ਮੈਂ ਇੱਕ ਗੱਲ ਦੱਸਦਾ ਕਿ ਮੈਂ ਸਰ 2 ਦਿਨਾਂ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਮੈਂ ਭਰਤੀ ਹੋ ਜਾਵਾਂਗਾ।
ਪਰ ਪ੍ਰਸ਼ਾਸਨ ਨੂੰ ਜਿਹੜਾ ਆ ਇਹ ਅਪੀਲ ਆ ਕਿ ਸੁਜਾਨਪੁਰ ਏਰੀਏ ਦੇ ਵਿੱਚ ਜਿੱਥੇ ਅਸੀਂ ਆਮ ਅਮੂਮਨ ਲੰਘਦੇ ਪਏ ਆ, ਉੱਥੇ ਜੇ ਇਦਾਂ ਦੇ ਕੰਮ ਹੁੰਦੇ ਆ ਤੇ ਲੋਕੀ ਜਿਹੜੇ ਆ ਕਈ ਇਦਾਂ ਦੇ ਸੈਂਸਿਟਿਵ ਇਦਾਂ ਦੇ ਕਈ ਥਾਂ ਹੋਣਗੇ ਸੁਜਾਨਪੁਰ ਦੇ ਵਿੱਚ ਜਿੱਥੇ ਲੋਕੀ ਲੁਕ ਛੁਪ ਕੇ ਵੀ ਜਿਹੜਾ ਆ ਨਸ਼ੇ ਨੂੰ ਜਿਹੜਾ ਆ ਅੰਜਾਮ ਦਿੰਦੇ ਹੋਣਗੇ। ਹਾਂਜੀ।
ਮੇਰੇ ਪਿੱਛੇ ਨਾ ਕਿਸੇ ਦਾ ਹੱਥ ਨਹੀਂ ਹੈਗਾ। ਜੇ ਮੈਂ ਕਿਸੇ ਦੀ ਗੱਲ ਕਰਦਾ ਆ ਤੇ ਮੈਨੂੰ ਸਰ ਫਿਰ ਛਿੱਤਰ ਪੈਂਦੇ ਆ। ਮੇਰੇ ਪਿੱਛੇ ਕੋਈ ਨਹੀਂ ਹੈਗਾ। ਜੇ ਮੇਰੇ ਪਿੱਛੇ ਕੋਈ ਹੋਵੇ, ਮੈਂ ਖੁਦ ਪ੍ਰੈਸ 'ਚ ਲੱਗਾ ਵਾਂ, ਮੈਂ ਤਾਂ ਸੁਜਾਨਪੁਰ ਸਾਰਾ ਸੁਧਾਰਦਾ। ਜੇ ਮੈਨੂੰ ਹਰ ਅੱਡਾ ਪਤਾ ਜਿੱਥੇ ਗੋਲੀਆਂ ਵਿਕਦੀਆਂ, ਜਿੱਥੇ
ਚੱਲ ਤੈਂ ਬਾਅਦ ਚ ਸੁਧਾਰ ਲਈਂ, ਪਰ ਮੈਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਨਾ ਚਾਹਾਂਗਾ, ਇੱਥੋਂ ਦੀ ਪੁਲਿਸ ਨੂੰ ਅਪੀਲ ਕਰਨਾ ਚਾਹਾਂਗਾ ਵੀ ਇਹ ਜਿਹੜੇ ਕੁਛ ਇੱਕ ਜਿਹੜੇ ਹਜੇ ਵੀ ਜਿਹੜੇ ਇਦਾਂ ਦੇ ਥਾਂ ਰਹਿੰਦੇ ਆ ਜਿੱਥੇ ਵਿਰਲੇ ਵਾਂਝੇ, ਜਿੱਥੇ ਪ੍ਰਸ਼ਾਸਨ ਨੇ ਜਿਹੜੇ ਆ ਹਜੇ ਵੀ ਢਿੱਲ ਮੱਠ ਜਿਹੜੀ ਰੱਖੀ ਹੋਈ ਆ, ਉੱਥੇ ਜਿਹੜੇ ਆ ਜ਼ਰੂਰ ਸ਼ਿਕੰਜਾ ਕੱਸਿਆ ਜਾਵੇ ਤਾਂ ਕਿ ਜਿਹੜੇ ਨੌਜਵਾਨ ਜਿਹੜੇ ਨਸ਼ੇ ਤੋਂ ਬਚ ਸਕਣ।